ਕਿੰਨੀ ਕੁ ਖੁਸ਼ੀ?
ਦੇਖੋ ਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਮੈਂ ਧੰਨਵਾਦ ਕਰਦੀ ਹਾਂ ਆਪਣੇ ਵਾਰਡ ਦੇ ਸਾਰੇ ਮੇਰੇ ਭੈਣ ਭਰਾਵਾਂ ਦਾ, ਮੇਰੇ ਬਜ਼ੁਰਗਾਂ ਦਾ, ਜਿਨ੍ਹਾਂ ਨੇ ਮੇਰੇ ਨਾਲ ਰਾਤ ਦਿਨ ਮਿਹਨਤ ਕਰਕੇ ਮੈਨੂੰ ਇਹ ਜਿੱਤ ਹਾਸਲ ਕਰਾਈ ਹੈ ਔਰ ਮੈਨੂੰ ਆਪਣੀ ਵਾਰਡ ਦਾ ਕਾਉਂਸਲਰ ਬਣਾਇਆ। ਔਰ ਮੈਂ ਵੀ ਇਹਨਾਂ ਦੇ ਨਾਲ ਰਾਤ ਦਿਨ, ਇਹਨਾਂ ਦੇ ਰਾਤ ਦਿਨ ਇਹਨਾਂ ਦੀ ਸੇਵਾ ਦੇ ਹਾਜ਼ਰ ਰਵਾਂਗੀ।
ਜਿੱਤ ਮੇਰੀ ਸੰਗਤ ਨੇ ਤੇ ਵਾਰਡ ਨੰਬਰ 13 ਦੇ ਵਾਸੀਆਂ ਨੇ ਅੱਜ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆ। ਅੱਜ ਤੱਕ ਕੋਈ 5-7 ਵੋਟਾਂ ਨਾਲ ਅੱਧਾ 750 ਲੀਡ ਦੇ ਕੇ ਜਿਤਾਇਆ। ਮੈਂ ਇਹਨਾਂ ਦਾ ਰਿਣੀ ਆ, ਰਾਤ ਦਿਨ ਇਹਨਾਂ ਦਾ ਸੇਵਾ ਦੇ ਵਿੱਚ ਰਹੂੰਗਾ। ਤੇ ਸਰਦਾਰ ਮੇਰਾ ਭਰਾ ਮਹਿੰਦਰ ਪ੍ਰਤਾਪ ਜੀ, ਜਿਹਨੇ ਮੈਨੂੰ ਇਸ ਲੀਡ ਦੇ ਵਿੱਚ ਨਹੀਂ, ਇਹ ਜਿੱਤ ਦੇ ਵਿੱਚ ਸਭ ਤੋਂ ਵੱਡਾ ਸਿਹਰਾ ਮਹਿੰਦਰ ਪ੍ਰਤਾਪ ਜੀ ਦਾ ਔਰ ਮੇਰੀ ਪਾਰਟੀ ਦਾ ਧੰਨਵਾਦ ਆ, ਜਿਨ੍ਹਾਂ ਮੈਨੂੰ ਨਿਮਾਣੇ ਜਿਹੇ ਬੱਚੇ ਨੂੰ ਆਪਣੇ ਨੂੰ ਟਿਕਟ ਦੇ ਕੇ ਨਿਵਾਜਿਆ ਸੀ। ਅੱਜ ਮੇਰੀ ਵਾਰਡ ਨੰਬਰ ਸਾਰੀ 13 ਇਕੱਠੀ ਹੋਈ ਆ ਤੇ ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਕਰਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸ਼ਰਮਾ, ਪ੍ਰਿਯੰਕਾ ਸ਼ਰਮਾ, ਪ੍ਰਿਯੰਕਾ ਸ਼ਰਮਾ, ਰਿਤੇਸ਼ ਸ਼ਰਮਾ, ਆਮ ਆਦਮੀ ਪਾਰਟੀ।
ਆ ਗਿਆ ਝਾੜੂ, ਆ ਗਿਆ ਝਾੜੂ,
ਬਾਕੀਆਂ ਨੂੰ ਲੁੱਟਣਾ
ਹਮੇਸ਼ਾ ਰਹੇਗਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ, ਅੱਜ ਜਿੱਤ ਹੋਈ ਹੈ ਜੀ, ਕਿੰਨੀ ਖੁਸ਼ੀ ਜ਼ਾਹਰ ਕਰਦੇ ਜੀ?
ਅੱਜ ਬਹੁਤ ਜ਼ਿਆਦਾ ਖੁਸ਼ੀ ਵਾਲਾ ਦਿਨ ਹੈ ਵੀ ਅੱਜ ਜਿੱਤ ਹੋਈ ਆ ਵਾਰਡ ਨੰਬਰ 11 ਤੋਂ। ਇਹ ਜਿੱਤ ਮੇਰੀ ਨਹੀਂ, ਇਹ ਜਿੱਤ ਆ ਮੇਰੇ ਸਾਰੇ ਭੈਣਾਂ ਭਰਾਵਾਂ ਦੀ, ਜਿਨ੍ਹਾਂ ਨੇ ਇਸ ਇਲੈਕਸ਼ਨ 'ਚ ਮਿਹਨਤ ਕੀਤੀ ਤੇ ਉਸ ਸੱਚੇ ਪਰਮਾਤਮਾ ਦੀ, ਜਿਨ੍ਹਾਂ ਨੇ ਆਸ਼ੀਰਵਾਦ ਦਿੱਤਾ। ਇਸ ਸੇਵਾ ਬਿਲਕੁਲ ਕਰਨ ਦਾ ਮੌਕਾ ਮਿਲਿਆ ਜੀ ਤੇ ਪਰਮਾਤਮਾ ਦੇ ਚਰਨਾਂ 'ਚ ਇਹੋ ਹੀ ਅਰਦਾਸ ਆ ਵੀ ਅਸੀਂ ਸੱਚੇ ਮਨ ਦੇ ਨਾਲ ਆਪਣੇ ਸਾਰੇ ਭੈਣ ਭਰਾਵਾਂ ਪਰਿਵਾਰਾਂ ਦੀ ਸੇਵਾ ਕਰੀਏ ਤੇ ਅੱਗੇ ਵੀ ਇਸੇ ਤਰ੍ਹਾਂ ਹੀ ਆਪਣੇ ਜਿਸ ਤਰ੍ਹਾਂ ਪਿਛਲੇ 5 ਸਾਲ ਵਿਚਰੇ ਸੀ ਆਪਣੇ ਭਰਾਵਾਂ 'ਚ, ਹੁਣ ਫੇਰ ਅਸੀਂ ਉਸੇ ਤਰ੍ਹਾਂ 5 ਸਾਲ ਹੋਰ ਸੋਹਣੀ ਤਰ੍ਹਾਂ, ਹੋਰ ਅੱਛੇ ਤਰੀਕੇ ਦੇ ਨਾਲ ਕੰਮ ਕਰਾਂਗੇ, ਹੋਰ ਅੱਛੇ ਤਰੀਕੇ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੂਰ ਕਰਾਂਗੇ, ਉਹਨਾਂ ਦੀ ਸੇਵਾ ਕਰਾਂਗੇ ਜੀ।
ਹਾਂਜੀ ਮੈਡਮ, ਅੱਜ ਜਿਹੜੀ ਜਿੱਤ ਹੋਈ ਹੈ, ਕਿੰਨੀ ਕੁ ਖੁਸ਼ੀ ਜ਼ਾਹਰ ਕਰਦੇ?
ਬਹੁਤ ਬਹੁਤ ਖੁਸ਼ੀ ਆ। ਤੁਸੀਂ ਖੁਦ ਵੇਖੋ, ਮੇਰੇ ਸਾਰੇ ਭੈਣ ਭਰਾਵਾਂ ਨੇ, ਮਾਵਾਂ ਨੇ, ਜਿਨ੍ਹਾਂ ਨੇ ਆਸ਼ੀਰਵਾਦ ਦਿੱਤਾ, ਬਜ਼ੁਰਗਾਂ ਨੇ, ਉਹ ਸਾਰੇ ਕਿੱਦਾਂ ਖੁਸ਼ੀ 'ਚ ਹੈ ਇਸ ਟਾਈਮ। ਤੇ ਬਹੁਤ ਬਹੁਤ ਧੰਨਵਾਦ, ਦੂਸਰੀ ਵਾਰ ਉਹਨਾਂ ਨੇ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ ਤੇ ਤਨਦੇਹੀ ਦੇ ਨਾਲ ਜਿੱਦਾਂ ਮੈਂ ਪਹਿਲੋਂ ਆਪਣੇ ਪਰਿਵਾਰਾਂ ਦੀ ਸੇਵਾ ਕੀਤੀ, ਉੱਦਾਂ ਹੀ ਫੇਰ ਸੇਵਾ ਕਰੂੰਗੀ। ਤੇ ਮੈਨੂੰ ਯਕੀਨ ਆ ਕਿ ਮੇਰੇ ਬਾਕੀ ਸਾਰੇ ਭੈਣ ਭਰਾ ਵੀ ਇਸੇ ਤਰ੍ਹਾਂ ਜਿੱਤੇ ਹੋਣਗੇ ਤੇ ਬਹੁਤ ਜਲਦ ਅਸੀਂ ਆਮ ਆਦਮੀ ਪਾਰਟੀ ਦਾ ਹਾਊਸ ਆਪਣੇ ਸ਼ਹਿਰ ਦੇ ਵਿੱਚ ਬਣਾ ਕੇ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਦੀ ਸੇਵਾ ਕਰਾਂਗੇ। ਬਹੁਤ ਬਹੁਤ ਧੰਨਵਾਦ।